ਲਓ ਜੀ, ਰੱਬ ਹੋ ਗਿਆ ਦਿਆਲ, ਬਰਸਾਤ ਪੈ ਰਹੀ ਥੱਲੇ ਆ ਦੇਖੋ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਕਈ ਦਿਨ ਦਾ ਦੇਖ ਰਹੇ ਤਾਂ ਲੋਕ ਵੀ ਕਹਿ ਰਹੇ ਤੇ ਵੀ ਇਹ ਸ਼ਹੀਦੀ ਦਿਹਾੜੇ 'ਚ ਇੱਕ ਨਾ ਇੱਕ ਦਿਨ ਮੀਂਹ ਪੈਂਦਾ ਹੀ ਹੁੰਦਾ। ਜਦੋਂ ਤੋਂ ਪੋਹ ਮਹੀਨਾ ਸ਼ੁਰੂ ਹੋ ਜਾਂਦਾ, ਪੰਦਰਾਂ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਮੀਂਹ ਪੈਂਦਾ ਹੀ ਹੁੰਦਾ। ਤੇ ਰੱਬ ਨੇ ਸ਼ੁਰੂਆਤ ਕਰਤੀ, ਜਿੱਦਾਂ ਲੋਕ ਕਹਿੰਦੇ ਉਹ ਹਿਸਾਬ ਦੇ ਨਾਲ ਮੀਂਹ ਪੈਣ ਲੱਗ ਗਿਆ ਇੱਥੇ ਆ ਪੂਰਾ। ਤੇ ਮੈਂ ਵੀ ਮੀਂਹ 'ਚ ਭਿੱਜ ਰਿਹਾ। ਤੇ ਹੁਣ ਤੁਹਾਨੂੰ ਉੱਧਰ ਮਕਾਨ ਦਿਖਾਉਂਦਾ ਤੁਹਾਨੂੰ। ਦੋ ਲਾਈਵ ਹੋਣਗੇ ਇੱਥੇ ਤੇ ਇੱਕ ਮੋਟਰ ਪਰ, ਠੀਕ ਹੈ ਜੀ। ਤੇ ਕੀ ਕਹਿਣਾ ਸੀ ਮੈਂ,
ਹਾਂਜੀ, ਲਓ ਖਾਓ।
ਕਿਆ ਚੀਜ਼ ਹੈ?
ਪਪੀਤਾ।
ਪਪੀਤਾ ਤੁਸੀਂ ਖਾਓ, ਮੈਂ ਜੂਸ ਪੀਤਾ ਹੋਇਆ ਯਾਰ।
ਲਓ ਲਓ। ਅੱਛਾ।
ਉਹ ਨਾ ਗੱਡੀ ਹਿੱਲ ਹਿੱਲ ਕੇ ਅੰਦਰ ਨਾ ਐਸਿਡ ਜਿਹਾ ਬਣ ਗਿਆ ਜੂਸ ਨਾਲ ਨਾ, ਹਲੋਲੇ ਜਿਹੇ ਵੱਜ ਕੇ ਥੋੜਾ ਖੱਟਾ ਜਿਹਾ ਤਾਂ ਤਾਂ ਮੈਨੂੰ ਕਾ ਦੇਖਣਾ ਤੁਸੀਂ ਮੀਂਹ ਦੇਖੋ ਪੈਂਦਾ ਲੈ ਭਾਈ ਚਾਰੇ ਪਾਸੇ। ਇਹ ਤਾਂ ਮੈਨੂੰ ਲੱਗਦਾ ਵੀ ਪੂਰੇ ਪੰਜਾਬ ਵਿੱਚ ਹੀ ਮੀਂਹ ਪੈ ਰਿਹਾ, ਵੀ ਸਾਰੇ ਪੰਜਾਬ ਦੇ ਵਿੱਚ ਹੀ। ਹਾਂ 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 ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਵਾਲੇ ਇਲਾਕੇ 'ਚ ਮੀਂਹ ਪੈ ਰਿਹਾ, ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡੇ ਇਲਾਕੇ 'ਚ ਮੀਂਹ ਪਿਆ ਜ਼ਰੂਰ ਦੱਸਿਓ। ਸਾਡੇ ਵਾਲੇ ਤਾਂ ਅੱਜ ਸਵੇਰ ਦੇ ਮੱਛਰ ਮੀਂਹ ਜਿਹਾ ਪੈ ਰਿਹਾ, ਬਸ ਚੁਲ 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 ਤਿਪਕਾ ਤਿਪਕਾ ਜਿਹਾ ਪੈ ਰਿਹਾ। ਲੈ ਵੀ ਢਾਈ ਫੁੱਟ ਦੀ ਇੱਥੇ ਇੰਨਾ ਮੀਂਹ ਪੈ ਰਿਹਾ, ਇੱਧਰ ਨੂੰ ਇੱਧਰ ਨੂੰ ਪੈ ਰਿਹਾ। ਮੈਂ ਥੋੜਾ ਜਿਹਾ ਨਾ ਇੱਥੇ ਡਰਦਾ ਹੁੰਦਾ, ਉਹ ਕਿਉਂ? ਕਿਉਂਕਿ ਜੇ ਜ਼ਿਆਦਾ ਤੇਜ਼ ਮੀਂਹ ਪੈ ਗਿਆ ਪਾਣੀ ਕਿੱਧਰ ਨੂੰ ਵਹਾ ਕੇ ਆਪਣਾ ਰਾਹ ਬਣਾਊਗਾ, ਇਸ ਚੀਜ਼ ਤੋਂ ਮੈਂ ਡਰਦਾ ਹੁੰਦਾ ਕਦੇ ਕਦੇ ਕਦੇ। ਲੈ ਬਈ ਇੱਧਰ ਇੱਧਰ ਨੂੰ ਵੜਦੇ ਪਹਿਲਾਂ ਇਹਨਾਂ ਬੰਦਿਆਂ ਇਹਨਾਂ ਕੋਲ ਚੱਲਦੇ ਆਪਾਂ, ਅੰਦਰ ਵਾਲਿਆਂ ਕੋਲ, ਫਿਰ ਤੁਹਾਨੂੰ ਕੋਠੇ ਵਾਲਿਆਂ ਕੋਲ ਲੈ ਕੇ ਜਾਊਂਗਾ। ਮਹਿਕ ਕਹਿੰਦਾ ਰੇਤਾ ਵੀ ਆਊਗਾ ਹੋਰ। ਰੇਤਾ ਹਾਲੇ ਵੈਸੇ ਬਹੁਤ ਪਿਆ ਆਪਣੇ ਕੋਲ। ਕੱਲ੍ਹ ਤਾਂ ਐਂ ਕਹਿੰਦਾ ਵੀ ਇਹਨਾਂ ਨੂੰ ਮਿਕਸ ਕਰ ਲਿਆ ਕਰੋ ਰੇਤੇ ਨੂੰ, ਦੂਜਾ ਔਰ ਦੂਜਾ ਦੋਨੇ ਵਿੱਚ ਥੋੜ੍ਹੇ ਥੋੜ੍ਹੇ, ਦੋ ਤਸਲੇ ਉਹਦੇ ਦੋ ਤਸਲੇ ਇਹਦੇ, ਇੱਦਾਂ ਮਿਕਸ ਰੇਤਾ ਚੱਲੂ ਤਾਂ ਆਪਣਾ ਕੰਮ ਅੱਗੇ ਚੱਲੂ। ਹਾਏ ਕਾਲੂ, ਕਿੱਦਾਂ ਕਾਲੂ?
ਠੀਕ ਹੈ ਜੀ।
ਆ ਚਿੱਟਾ ਚਿੱਟਾ ਹੋਇਆ ਪਿਆ, ਇੱਧਰ ਹੀ ਆਉਂਦਾ ਮੈਂ ਜਦ ਵੀ ਆਉਂਦਾ ਤੈਨੂੰ ਹਾਏ ਕਹਿ ਦਿੰਦਾ। ਬਣਾ ਲੈ ਬਣਾ ਲੈ।
इसको जे कितने रो- ये, अ, जे रोज कितने में तैयार हो जाएगा?
ये हो जाएगा चार दिन में।
चार दिन में हो जाएगा ये है। वो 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 लाद बाद में निकालेंगे वो वाला, वो वाला और ये वाला, वो लास्ट वाला, वो लास्ट वाला उधर,
हाँ, उसे एक दिन लग जाना।
और दोनों को एक दिन लग जाएगा। ठीक, वो सिंपल होगा।
नहीं, इसमें प्रोफाइल कह रहे हैं हमारे।
प्रोफाइल, हाँ प्रोफाइल वो बीच में है, बस ठीक है, बस वो भी ठीक है।
हाँ ठीक है।
कैसे हो भाई?
सब फर्स्ट क्लास।
फर्स्ट क्लास है, ठीक।
इसको हम जब तक नहीं कर सकते, अब कल को मैं बिजली वाले को फ़ोन मारूंगा, कल या परसों।
हाँ हाँ हाँ
इसमें अपना तार डाल दे दो दो पॉइंट। जब
हाँ, वो चाल जी बना जाएगा ना।
चाल तो बना के गया जो ख़त्म तो हो रहा है।
<laughs> ठीक है ठीक है ठीक है।
और आप एक संगली ला के दो।
ओ हाँ यार, संगली ला कर देनी है तो यार ऐसे करना, कल आते हुए ले आना यार एक, कितनी लेकर।
हम आते हैं जब दुकान,
चल मैं लेकर आता हूँ अभी ना, मैं जाऊँगा उधर से लेकर आता हूँ संगली यार आपके लिए। मैं मैं लेकर आऊँगा संगली, आते हुए लेकर आता हूँ मैं, ठीक है, लेकर आता हूँ ਸੰਗਲੀ ਮੈਂ।
जब हम आते हैं दुकान नहीं खुला होता।
ਜਦੋਂ ਆਪਣਾ ਆਹ ਅੰਦਰ ਹਾਲ ਦਾ ਨਿਬੜ ਗਿਆ ਨਾ, ਬਸ ਤਕਰੀਬਨ ਸਮਝ ਲਓ ਵੀ ਫਿਰ ਮੇਰਾ ਸੱਤਰ ਪਰਸੈਂਟ ਕੰਮ ਨਿਬੜ ਗਿਆ ਅੰਦਰ ਅੰਦਰ ਦਾ। ਛੁੱਟੀ, ਮੈਂ ਛੁੱਟੀ ਕਰ ਲਈ।
ਨਹੀਂ ਵੀਰੇ, ਉਹ ਮੀਂਹ ਕਰਕੇ ਹੁਣ ਤੁਰ ਕੇ ਚੱਲਦੇ ਆ।
ਹੈਂ, ਕੋਈ ਦਿਹਾੜੀ ਦੇ ਦੇ ਯਾਰ ਮੈਨੂੰ ਦਿਹਾੜੀਏ।
ਹੈ ਦਿਹਾੜੀਏ ਯਾਰ ਬਾਈ ਔਖਾ ਇਸ ਟਾਈਮ ਹੁਣ ਤੇ ਸਵੇਰੇ ਦਾ।
ਚਲ ਕੱਲ੍ਹ ਨੂੰ ਦੇ ਦੇ,
ਕੋਈ ਨੀ ਪਤਾ ਕਰ ਲੈਣਾ
ਕੱਲ੍ਹ ਨੂੰ ਬਰਸਾਤ ਨਹੀਂ ਹੈਗੀ। ਮੈਂ ਨਾ ਇੱਟ ਚੜਾਉਣੀ ਉੱਪਰ ਯਾਰ, ਆਹ ਸਾਰੀ ਆਹ ਆਹ ਉੱਪਰ ਚੜਾਉਣੀ ਹੈ।
ਕੋਈ ਨਹੀਂ ਹੈ। ਕੋਈ ਨਹੀਂ, ਸਵੇਰੇ ਦੱਸ ਦਿੰਦਾ।
ਸਵੇਰੇ ਦੱਸ ਦੇ ਯਾਰ ਫਿਰ ਮੈਨੂੰ। ਉਹਦੇ ਵਾਸਤੇ ਘੱਟੋ ਘੱਟ ਦੋ ਜਾਂ ਤਿੰਨ ਬੰਦੇ ਚਾਹੀਦੇ ਜਿਹੜੇ ਲਗਾਤਾਰ ਇੱਟੇ ਚੜਾਈ ਜਾਣ ਉੱਪਰ। ਬਸ ਫਿਰ ਜਿਹੜੇ ਮਿਸਤਰੀਆਂ ਕੰਮ ਖਿੱਚਣ, ਫਿਰ ਇਹਨਾਂ ਕੋਲ ਨਾ ਇੱਟ ਦੀ ਕਮੀ ਨਹੀਂ ਪਊਗੀ।
बना दे और और दे दे एक तसला।
ना बना
दो तसला है।
ਲੈ ਵੀ ਉੱਪਰ ਚੱਲਦੇ ਹਾਂ ਹੁਣ, ਉੱਪਰ ਤੇ ਦਿਖਾਉਂਦੇ ਆ।
तो वो
ਜੀਵਨ ਮੁਕਤ ਹੋ ਗਿਆ ਜਗ ਤੁੱਤਰ ਤਰੀਆ, ਜਨ ਨਾਨਕ ਸਤਿਗੁਰ ਨੇ। ਇੱਟ ਵੀ ਲਿਆਉਣੀ ਪੈਣੀ ਥੱਲੇ ਤੇ ਹੈ। ਪਤਲਾ ਕਰ ਲਿਆ ਮਸਾਲਾ ਜ਼ਿਆਦਾ।
ਹੈ ਨਹੀਂ
ਹੈਂ ਹੈਂ, ਇੱਟ ਜ਼ਿਆਦਾ ਲਿਬੜਦੀ ਆ।
ਕਣੀਆਂ ਪਈ ਜਾਂਦੀਆਂ ਨੇ।
ਬੱਤੇ ਲੱਗਦੇ ਨੇ।
ਤੁਹਾਡਾ ਕਿਹੜਾ ਪਿੰਡ ਆ?
ਸਾਡਾ ਹੀ ਮੁੰਡੀਆਂ।
ਮੁੰਡੀਆਂ। ਤੂੰ ਤਾਂ ਮੈਨੂੰ ਸਰਦਾਰ ਪੰਜਾਬੀ ਲੱਗਦਾ ਹੈਂ। ਇਹ ਮੁੰਡਾ ਪੰਜਾਬੀ ਆ?
ਹਾਂ ਜੀ।
ਕਿੱਥੇ ਦੇ? ਮੁੰਡੀਆਂ ਦੇ।
ਹਾਂਜੀ।
ਮੁੰਡੀਆਂ ਪਿੰਡ ਆ ਜੀ ਆਪਣਾ ਜੀ।
ਦੋਨੇ ਮੁੰਡੇ ਪੰਜਾਬੀ ਹੈਂ?
ਹਾਂਜੀ।
ਮੈਂ ਤਾਂ ਬੋਲੀ ਤੇ ਪਛਾਣੇ।
ਵੀਡੀਓ ਦੇਖਦੇ ਹੁੰਦੇ ਮੇਰੀਆਂ?
ਨਹੀਂ।
ਹੈਂ, ਹੁਣ ਦੇਖੇ ਕਰੂੰਗੇ।
ਫੋਨ ਫਾਨ ਘੱਟੇ ਚਲਾਈਦਾ ਨਾ ਜੀ।
ਆ ਵੈਰੀ ਗੁੱਡ। ਆ ਸਭ ਦਿਲ ਜਿੱਤ ਲਿਆ ਗੱਲ ਕਰਕੇ ਯਾਰ। ਤਾਂ ਲੋਕਾਂ ਨੂੰ ਮੈਂ ਸਲਾਹ ਦਿੰਦਾ ਭਾਈ ਨਾ ਦੇ ਵੀਡੀਓ ਫੋਨ ਚਲਾਇਆ ਕਰੋ, ਬਸ ਸਰ ਮੇਰੀ ਵੀਡੀਓ ਦੇਖ ਕੇ ਬੰਦ ਕਰ ਦਿਆ ਕਰੋ।
ਸ਼ਾਮ ਨੂੰ ਦੋ ਘੰਟੇ ਬਸ ਗੇਮ ਖੇਡੀ ਦੀ ਆ ਜੀ ਪਬਜੀ।
ਗੇਮ ਕਿਹੜੀ ਆ?
ਪਬਜੀ।
ਤੇਰੇ ਸਦਕੇ ਪਬਜੀ ਵਾਲੇ ਆ ਤੁਸੀਂ ਤਾਂ। ਇਹਦਾ ਚਸਕਾ ਬਹੁਤ ਮਾੜਾ ਪਬਜੀ ਦਾ ਯਾਰ।
ਆਹੀ ਹੈ ਜੀ, ਮਨ ਤਾਂ ਆਉਂਦੇ ਨਹੀਂ ਖੇਲਣੀ।
ਹੈਂ, ਸਿਖਾ ਭਾਈ ਉਹਨੂੰ ਵੀ।
ਟਾਈਮ ਲੱਗੂ ਜੀ, ਐਕਸਪੀਰੀਅੰਸ ਬਹੁਤ ਲੇਟ ਮਿਲਦਾ ਉਹਦਾ।
ਹਾਂ ਇਹ ਤਾਂ ਹੈ ਯਾਰ।
ਹੁਣ ਮੈਨੂੰ ਤਾਂ ਹੋ ਗਈ ਦੋ ਹਜ਼ਾਰ ਸਤਾਰਾਂ ਸਤਾਰਾਂ ਅਠਾਰਾਂ ਦਾ ਖੇਡਣ ਲੱਗਿਆ ਆ ਮੈਂ।
ਕਿੱਥੇ ਕਿਹੜੇ ਲੈਵਲ ਤੱਕ ਪਹੁੰਚ ਗਏ ਹੁਣ?
ਲੈਵਲ ਤਾਂ ਜੀ ਹੁਣ ਤੱਕ ਸੌ ਹੋ ਜਾਣਾ ਸੀਗਾ, ਬਸ ਆਈਡੀਆ ਚਲੇ ਗਈਆਂ ਜੀ।
ਅੱਛਾ ਅੱਛਾ,
ਵਿੱਚ ਇੱਕ ਦੋ ਵਾਰੀ ਹੈਕ ਹੋ ਗਈ,
ਹਾਂ
ਫਿਰ ਉੱਥੇ ਹੀ ਕੰਮ ਨਹੀਂ ਹੋ ਗਿਆ, ਫਿਰ ਨਵੀਂ ਬਣਾਉਣੀ ਪੈਂਦੀ ਹੈ ਜੀ।
ਫੇਰ ਸ਼ੁਰੂ ਤੋਂ ਚੱਲ ਪੈਂਦਾ ਕੰਮ ਹੈ। ਅੱਛਾ ਅੱਛਾ ਅੱਛਾ, ਚੱਲ ਇਹ ਵੀ ਹੈ ਭਾਈ। ਲੈ ਭਾਈ ਆ ਸਾਹਮਣੇ ਮੇਰਾ ਸਾਰਾ ਪਿੰਡ ਦਿਖਦਾ। ਨਿੰਮੇ ਨੂੰ ਹਾਕ ਵੱਜੀ ਇੱਧਰ।
ਆਹ ਰਹਿਣ ਦੇ ਹਲੇ, ਇਹਨਾਂ ਨੂੰ ਤਾਂ ਸੌਖੀ ਨੇ।
ਲੈ ਹੁਣ ਕੱਲ੍ਹ ਤੇ ਬਾਅਦ ਠੰਡ ਵੀ ਵੱਧ ਜਾਣੀ ਫਿਰ ਭਾਈ ਆਪਣੀ।
ਸਹੀ ਗੱਲ ਹੈ।
ਹੂੰ ਆ ਦਰਵਾਜ਼ਾ ਕਿੰਨਾ ਰੱਖਿਆ ਵੀਰੇ ਇਹ?
ਇਹ ਆਪਾਂ ਨੇ ਤਿੰਨ ਫੁੱਟ ਅੱਠ ਇੰਚੀ।
ਤਿੰਨ ਫੁੱਟ ਅੱਠ ਇੰਚ, ਠੀਕ ਹੈ। ਪੌਣੇ ਚਾਰ ਦੀ ਹੋ ਗਿਆ।
ਹਾਂ ਜੀ।
ਠੀਕ ਹੈ ਬਸ ਉਸ ਮਾਸ। ਇੱਧਰ ਗੇਟ ਹੋਰ ਦੂਜੇ ਪਾਸੇ ਕਰਤਾ, ਇੱਧਰ ਕਰਤਾ ਹੈ, ਇੱਧਰ ਇੱਧਰ ਕਰਤਾ ਗੇਟ ਉਹ।
ਹਾਂਜੀ ਹਾਂਜੀ।
ਚਲੋ ਠੀਕ ਹੈ ਵੀ। ਉਹ ਸਾਈਡ ਆਪਾਂ ਬਣਾ ਲਾਂਗੇ, ਉਹ ਕੰਧ ਸਿੱਧੀ ਚੱਕ ਕੇ ਜਾਂ ਲੱਕੜੀ ਦੇ ਬਣਾ ਕੇ ਉੱਥੇ ਉੱਧਰ ਬਣਾ ਲਾਂਗੇ ਕੁਛ ਬੀਅਰ ਬਾਰ ਉੱਥੇ ਤੇ ਇੱਦਾਂ ਜੁਗਾੜ ਚਲਾਵਾਂਗੇ ਕੋਈ ਨਾ ਕੋਈ। ਤਾਂ ਬੱਦਲ ਜਿਹਾ ਘੁਲ ਗਿਆ ਐਨ ਸਾਰਾ। ਮੀਂਹ ਦੀ ਤਾਂ ਬਹੁਤ ਲੋੜ ਤੀ ਯਾਰ। ਲੈ ਮੈਂ ਗੁੱਜਰ ਬਾਈ ਦੀ ਰੋਟੀ ਫੜਾਇਆ ਵਾਂ, ਆਇਆ ਬਸ। ਤੁਸੀਂ ਵੀ ਰੋਟੀ ਖਾਣੀ ਇੱਕ ਵਾਰ ਚੱਲਿਆ ਨਾ, ਛਕੋ ਛਕੋ ਫਿਰ ਤੁਸੀਂ ਵੀ। ਲਓ ਜੀ ਆਪਾਂ ਭਾਈ।
ਤੁਸੀਂ ਮੋਟਰ ਪੰਪ ਚੱਲੇ ਤੇ ਫੀਤਾ ਲੈ ਜਾਓ ਨਾਲ, ਜਿਹੜੀ ਉਰੇ ਲੱਗਣੀ ਹੈ ਨਾ ਮਾੜੀ ਜੀ ਮਿਣ ਲਿਓ ਇੱਕ ਵਾਰ ਪੂਰੀ।
ਹਾਂ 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 ਹਾਂ, ਉਹ ਮੈਂ ਕਹਿੰਦਾ ਯਾਰ ਮੈਂ ਚੱਕੇ ਲਿਆਉਂਗਾ ਨਹੀਂ ਉਹਨੂੰ।
ਲੋ ਐਂ ਕਰ ਲਓ। ਨਹੀਂ
ਜਦੋਂ ਹਾਲ ਤਾਂ ਦੂਜੀ ਕੰਧ ਖਿੱਚ ਲਓ, ਜਿੱਦਾਂ ਹੁਣ ਆਹ ਖਿੱਚ ਲੈ ਉਹ, ਪਰ ਸਿੱਧੇ ਸਿਰੇ ਤੇ ਆਉਂਦੀ ਹੋਣੀ ਆ ਤੁਹਾਡੀ ਇਹ।
ਹਾਂ ਜੀ।
ਉਹਨੇ ਮਿਣੀ ਹੋਈ ਤੀ ਯਾਰ ਤੇਰਾ ਉਹ ਦਰਵਾਜ਼ਾ ਬਾਹਰਲੇ ਪਾਸੇ ਲਾਊਗਾ ਹੁਣ ਫਿਰ ਉਹ। ਆਹ ਤਾਂ ਹੁਣ ਭੰਡ ਨਹੀਂ ਹੋਣਾ ਫਿਰ, ਇੱਧਰ ਤੇ ਸਮਾਨ ਕੱਢ ਕੇ ਇੱਧਰ ਨੂੰ ਵੜੂਗਾ ਫਿਰ ਉਹ, ਇੱਧਰ ਨੂੰ ਜਾਊਗਾ ਫਿਰ ਇੱਧਰ ਇੱਧਰ ਨੂੰ ਵੜਾਂਗੇ ਉਹਨੂੰ। ਚਲੋ ਕੋਈ ਨਹੀਂ, ਹੁਣ ਥੋੜ੍ਹੀ ਜਿਹੀ ਕਸ਼ਟ ਕੱਟ ਲਾਂਗੇ। ਚਲੋ ਬਈ ਇੱਧਰ ਚੱਲੀਏ ਫਿਰ ਆਪਾਂ। ਜੀਵਨ ਆ ਚੱਲ ਮੈਂ ਫੀਤਾ ਮੈਂ ਥੱਲੇ ਦੇਖਦਾ ਯਾਰ। ਉਹ ਯਾਰ ਮੈਨੂੰ ਚਾਬੀ ਲਿਆਉਣੀ ਪੈਣੀ ਘਰ ਤੇ ਫਿਰ। ਹਲੇ ਤਾਂ ਦੂਜੇ ਪਾਸੇ ਖਿੱਚ ਲਓ, ਨਹੀਂ ਕੰਧ ਇੱਥੇ ਰੋਕ ਜਿੱਥੇ ਨੀਚੇ ਕੱਲ੍ਹ ਨੂੰ ਚੱਕਣੇ ਵੀ ਇੱਟਾਂ।
ਨਾ ਤਾਂ ਤਾਂ ਮੈਨੂੰ ਐ ਤਾਂ ਪੁੱਛਿਆ ਤਾਂ ਉਹ ਕਹਿੰਦਾ ਅੱਠ ਇੰਚ ਛੱਡ ਦਿੱਤੇ ਤੈਨੂੰ।
ਅੱਠ ਅੱਠ ਇੰਨਾ ਗਿਆ, ਕੱਲ੍ਹ ਮਿਣ ਕੇ ਆਇਆ ਤਾਂ ਉਹ।
ਬਸ ਠੀਕ।
ਹਾਂ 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 ਮੇਰੇ ਕੋਲ ਉੱਪਰ ਮੋਟਰ ਪਰ ਇੱਕ ਦਰਵਾਜ਼ਾ ਪਿਆ, ਉਹ ਬਹੁਤ ਸੋਹਣਾ ਦਰਵਾਜ਼ਾ, ਸਾਫ਼ ਹੀ ਪਿਆ ਬਿਲਕੁਲ ਨਵੀਂ ਲੱਗਾ, ਸਾਲ ਕੇ ਹੋਇਆ ਤਾਂ ਅਲਮੀਨੀਅਮ ਦਾ। ਮੈਂ ਕਿਹਾ ਉਹਦਾ ਕੰਮ ਲੈ ਲਈਏ ਭਾਈ, ਉਹਨੂੰ ਲਾ ਲਈਏ ਇੱਥੇ ਮੋਟਰ ਪਰ। ਇਹ ਸੀ ਤੇ ਚੱਲੀਏ ਭਾਈ ਗੁੱਜਰ ਬਾਈ ਦੀ ਰੋਟੀ ਦੇਈਏ ਜਾ ਕੇ। ਇਹ ਆਪਣਾ ਘਰ ਦਾ ਲਾਈਵ ਸੀ। ਅੱਜ ਥੋੜ੍ਹਾ ਲਾਈਵ ਲੇਟ ਹੋ ਗਿਆ, ਇੱਕ ਦੋ ਕੰਮ ਤੇ ਮੈਂ ਨਿਬੇੜੇ ਆਪਣੇ। ਕਿਸੇ ਬੰਦੇ ਦਾ ਅੱਜ ਮੈਡੀਕਲ ਕਰਾਉਣਾ ਤਾਂ ਥੋੜ੍ਹੀ ਬਹੁਤੀ ਏਜੰਟ ਵੀ ਕਰ ਲਈ ਦੇ ਵਿੱਚ ਵਿੱਚ ਪ੍ਰਦੀਪ ਬਾਈ ਨਾਲ ਮਿਲ ਕੇ ਥੋੜ੍ਹੇ ਚਾਰ ਪੈਸੇ ਬਣ ਜਾਂਦੇ ਥੋੜ੍ਹੇ ਜਿਹੇ ਵਿੱਚ ਵਿਚਾਲੇ ਜੇ। ਗੱਡੀ ਆਪਣੀ ਉਹ ਖੜੀ ਹੈ, ਚੱਲੀਏ ਗੱਡੀ 'ਚ ਬੈਠ ਕੇ। ਇੱਕ ਨਾ ਸੰਗਲੀ ਵੀ ਲਿਆਏ ਦਵਾਂ ਯਾਰ। ਹੁਣ ਥੋੜ੍ਹਾ ਜਿਹਾ ਘਟ ਗਿਆ ਮੀਂਹ, ਮੱਛਰ ਮੀਂਹ ਜਿਹਾ ਥੋੜ੍ਹਾ ਜਿਹਾ ਘਟ ਗਿਆ। ਤੇ ਗੱਡੀ ਮੈਂ ਕਹਿੰਦਾ ਕਾਹਨੂੰ ਸਿਰੇ ਲੈ ਕੇ ਜਾਣੀ, ਇੱਥੇ ਮੋੜ ਮੜਾਈ ਥੋੜ੍ਹੀ ਜਿਹੀ ਔਖੀ ਹੁੰਦੀ ਹੈ। ਗੱਡੀ ਆਪਾਂ ਨੇ ਇੱਥੇ ਹੀ ਮੋੜ ਕੇ ਇੱਥੇ ਲਾ ਦੇਣੀ ਮੂਹਰੇ ਹੀ ਬਸ। ਵਾਹ ਬਈ ਵਾਹ। ਇੱਕ ਚੀਜ਼ ਨਾ ਮੈਂ ਥੋੜ੍ਹੀ ਜਿਹੀ ਹੋਰ ਨੋਟ ਕਰਨੀ ਦੀ ਗੋਭੀ ਸਰੋਂ ਦੀ, ਉਹ ਕਿਹੜੀ ਤੁਹਾਨੂੰ ਦੱਸਦਾ ਮੈਂ। ਗੱਡੀ ਬੰਦ ਕਰਾਂ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਮੋਟਰਾਂ ਪਰ ਲਾਈਟ ਹੈਗੀ ਆ ਭਾਈ, ਫਰਕ ਆ। ਇਹ ਸਾਈਡ ਨਾ ਮੈਂ ਰੇਹ ਪਾਤਾ ਤਾ, ਰੇਹ ਵਾਲੀ ਥੋੜ੍ਹੀ ਜਿਹੀ ਰੰਗ ਜਿਹੀ ਦਿਖਾਉਂਦੀ ਆ। ਜਿਹੜੀ ਸਾਈਡ ਨੂੰ ਰੇਹ ਪਾਇਆ ਤਾ ਮੈਂ, ਉਹ ਥੋੜ੍ਹੀ ਹੱਦ ਦਬੀ ਹੋਈ ਆ। ਇਹ ਸਾਈਡ ਰੇਹ ਪਾਤਾ ਤਾ ਮੈਂ, ਹੁਣ ਸਾਰੇ 'ਚ ਪਾ ਦਵਾਂ ਦੇਣੀ ਰੇਹ ਫਿਰ। ਹੁਣ ਇਹ ਕੱਲ੍ਹ ਨੂੰ ਪਾਊਂਗਾ ਮੈਂ, ਅੱਜ ਨਹੀਂ ਕੱਲ੍ਹ ਕੋ ਪਾਇਆ ਜਾਏਗਾ। ਥੋੜ੍ਹਾ ਤਜਰਬਾ ਕਰਕੇ ਦੇਖਿਆ ਤਾਂ ਅੱਧੇ 'ਚ ਪਾ ਕੇ ਦੇਖੇ ਵੀ ਵੱਧਦੀ ਫੁੱਲਦੀ ਕਿ ਨਹੀਂ ਵੱਧਦੀ ਫੁੱਲਦੀ ਆ। ਇਹ ਜਿਹੜਾ ਹੁਣ ਮੀਂਹ ਪਿਆ ਨਾ, ਇਹਨੂੰ ਤਾਂ ਬਦਾਮਾਂ ਵਾਂਗੂ ਲੱਗਣਾ ਹੁਣ, ਬਦਾਮਾਂ ਵਾਂਗੂ, ਬਦਾਮ ਬਦਾਮਾਂ ਵਾਂਗੂ। ਲੈ ਗੁੱਜਰ ਬਾਈ ਦੀ ਰੋਟੀ ਚੱਕ ਲਈ ਆਪਾਂ। ਜਿਹੜਾ ਇਹ ਮੀਂਹ ਪੈਂਦਾ ਜੇ ਇੱਦਾਂ ਹੀ ਪੈਂਦਾ ਰਿਹਾ ਨਾ, ਕਿਆ ਕਹਿੰਦੇ ਹੁੰਦੇ, ਸੇਮ ਜੀ ਬਹੁਤ ਚੜ੍ਹਦੀ ਫਿਰ ਕੰਧਾਂ ਦੇ ਵਿੱਚ, ਜਿਹੜਾ ਸਲਾਬਾ ਜਿਹਾ ਨਹੀਂ ਆ ਜਾਂਦਾ। ਇਹ ਰਸਮਾਂ ਰਸਮਾਂ ਤੇ ਜਿੱਥੇ ਪੈ ਕੇ ਉੱਥੇ ਹੀ ਦਬ ਜਾਣਾ, ਜਿੱਥੇ ਪੈਂਦਾ ਉੱਥੇ ਹੀ ਦਬ ਜਾਣਾ। ਜਿਹੜਾ ਤੇਜ਼ ਮੀਂਹ ਉਹਨੇ ਫਟੀ ਫਟਾ ਰਾਹ ਜਿਹਾ ਬਣਾ ਕੇ ਇੱਕੋ ਲੱਖ ਥੱਲੇ। ਇੱਕ ਸਾਲ ਪਏ ਤੇ ਇੱਦਾਂ ਹੀ ਮੀਂਹ, ਚੁੱਲ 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 ਲੋਕਾਂ ਦੇ ਲੈਂਟਰ ਵੀ ਚੋਣ ਲੱਗ ਗਏ। ਤੇ ਗੁੱਜਰ ਬਾਈ ਆ, ਉਹ ਕਿਵੇਂ ਆ? ਉਹ ਵੀ ਮੈਨੂੰ ਵੀ ਪਤਾ ਠੰਡ ਬਹੁਤ ਆ, ਠੰਡ ਤੇਰੀ ਉਤਰੂਗੀ ਸ਼ਾਮ ਨੂੰ। ਹੈਂ, ਮੈਂ ਕਿਹਾ ਠੰਡ ਤੇਰੀ ਉਤਰਨੀ ਆ ਸ਼ਾਮ ਨੂੰ।
ਇਹਦਾ ਪਾਣੀ ਉਹ ਆ ਬੋਤਲਾਂ ਭਰ ਕੇ ਲਿਆਇਆ ਤਾਂ ਮੈਂ ਇੱਕ ਗੇੜਾ ਲਾਵਾਂ ਤਾਂ ਹੁਣ ਮੀਂਹ ਪੈਂਦਾ, ਮੈਂ ਕਿਹਾ ਚੱਲ ਇੱਕ ਗੇੜਾ ਲਿਆ।
ਪਾਣੀ ਪੀਂਦਾ ਹੀ ਬਹੁਤ ਆ ਤੂੰ, ਚਿਹਰੇ ਪਰ ਤੇ।
ਪਾਣੀ ਯਾਰ ਜਾਂ ਸਾਰੇ ਬੰਦੇ ਆਉਂਦੇ ਪਏ ਪਾਣੀ, ਤੂੰ ਕਹਿੰਦਾ ਵੀ ਪਾ- ਪਾਣੀ ਦਾ ਪੁੰਨ ਹੁੰਦਾ, ਮੈਂ ਲੰਗੜਾ ਲੰਗੜਾ ਪੁੰਨ ਖੜਦਾ, ਤੁਸੀਂ ਪੀ ਪੀ ਕੇ ਨੀ ਪੁੰਨ ਖੜਦੇ।
ਹੈਂ, ਨਾ ਨਾ ਲੰਗੜਾ ਲੰਗੜਾ। ਮੈਂ ਕਿੱਦਾਂ ਮੈਂ ਕਿੱਦਾਂ ਵੀਡੀਓ ਦੇਖ ਲਈ ਹੋਣੀ, ਕਹਿੰਦੇ ਪਾਣੀ ਪੀਣੇ ਜਿਹਦਾ ਪਾਣੀ ਪੀਣਾ ਚਿਹਰੇ 'ਤੇ ਗਲੋ ਆਉਂਦੀ ਆ, ਜਿੱਦਾਂ ਪਾਣੀ ਪੀਂਦਾ ਚਿਹਰਾ ਨਿਖਰਦਾ ਜਾਂਦਾ।
ਹਾਂ, ਹਮ।
ਤੂੰ ਕਹਿੰਦਾ ਮੈਨੂੰ ਮੂੰਹ ਦੇਈ ਜਾਂਦਾ।
ਉਹ ਤਾਂ ਫਿਰ ਆਉਂਦਾ ਹੀ ਆ ਹੁਣ ਜੇ ਪਾਣੀ ਪੀ ਜਾਣਾ।
ਹਾਂ, ਇੱਕ ਨਾ ਰੀਲ ਦੇਖੀ, ਬੜੀ ਸੋਹਣੀ ਆ, ਬੜਾ ਸੋਹਣਾ, ਮੈਂ ਬਾਰ ਬਾਰ ਦੇਖੀ, ਇੰਨੀ ਹਾਸੀ ਆਈ। ਕਹਿੰਦਾ ਪਾਣੀ ਪੀਣੇ ਨਾਲ ਨਾ ਚਿਹਰੇ ਪਰ ਗਲੋ ਆਉਂਦੀ ਆ। ਕਹਿੰਦਾ ਅਮੀਰ ਲੋਕਾਂ ਦੇ ਆਉਂਦੀ ਹੋਣੀ ਆ। ਕਹਿੰਦਾ ਮੈਨੂੰ ਤਾਂ ਪੰਜਵੀਂ ਵਾਰ ਮੂੰਹ ਆਉਣ ਲੱਗਿਆ, ਕਹਿੰਦਾ ਫੇਰ ਜ਼ੋਰ ਜਿਹਾ ਪੈਣ ਲੱਗ ਗਿਆ।
ਆਹ ਵਾਹ।
ਹਾਂ, ਹਲਦੀ ਹਾਸੀ ਬੜੀ ਸੋਹਣੀ ਲੱਗੀ ਮੈਨੂੰ ਉਹਦੀ। ਲੈ ਭਾਈ ਤੇਰੀ ਰੋਟੀ ਆ ਗਈ, ਬਾਕੀ ਮੈਂ ਮਾੜੀ ਵੀਡੀਓ ਸ਼ੂਟ ਕਰ ਲਵਾਂ, ਫਿਰ ਤੇਰੇ ਨਾਲ ਕਰਦਾ ਗੱਲਬਾਤ।
ਚਲੋ ਜੀ, ਵਧੀਆ।
ਜਿਹੜਾ ਬਾਈ ਇਹ ਮੀਂਹ ਪੈ ਰਿਹਾ, ਤੈਨੂੰ ਪਤਾ ਕੁਛ ਇਹਦੇ ਬਾਰੇ? ਮੂਲੀਆਂ ਖਾਧੀਆਂ ਲੱਗਦੀਆਂ ਮੈਨੂੰ।
ਮੂਲੀਆਂ ਉਹਨਾਂ ਨੇ ਖਾਧੀਆਂ ਕੱਲ ਪਰਸੋਂ ਦੀਆਂ, ਜਿਹੜੇ ਤੰਨੇ ਰਾਂ ਦੇ ਨਾਲ ਆਏ ਤੇ ਤੰਨੇ ਰਾਂ ਹੀ।
ਹਾਂ
ਮੈਂ ਹੁਣ ਕੀ ਕਰਾਂ?
ਚੱਲ ਕੋਈ ਨਹੀਂ ਭਾਈ, ਹੁਣ ਜਿਹਦਾ ਤਾਂ ਕਿਆ ਕਹਿੰਦੇ ਆ, ਖਾਣੇ ਖਾਣੇ ਪਰ ਲਿਖਿਆ ਤੰਨੇ ਦਾ ਨਾਂ।
ਤੰਨੇ ਦਾ ਦੇਖ ਲਾ ਜਿਹਦਾ ਮਰਜ਼ੀ ਲਿਖਾ।
ਹਾਂ, ਤੰਨੇ ਦਾ ਨਾਂ ਲਿਖਿਆ ਹੋਇਆ।
ਗੱਲ ਹੋਰ ਤਾਂ ਬਥੇਰੇ ਤੱਲੂਆਂ ਪਿਆ।
ਉਹ ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ। ਮੋਟਰ ਪਤਾ ਯਾਰ ਗੁੱਜਰ ਬਾਈ ਉਹਨਾਂ ਨਾਲੇ ਵਧੀਆ ਲੱਗਦੀ ਆਪਣੇ ਯਾਰਾਂ ਦੋਸਤਾਂ ਨਾਲੇ। ਫਿਰ
ਉਹਦਾ ਲਾ ਗਿਆ ਦੋ ਘੰਟੇ ਮੇਰੇ ਪਾਸ ਤੰਨਾ।
ਕੌਣ ਗੁੱਜਰ ਤੰਨਾ ਕਿ ਲੱਖੀ?
ਹੈ ਤੰਨਾ ਹੀ ਤਾਂ ਤੰਨੇ ਨੇ ਫਿਰ ਗੀਤ ਸੁਣਾਇਆ ਮੈਨੂੰ ਵਧੀਆ ਵਧੀਆ।
ਲੱਖੀ ਤਾਂ ਨਹੀਂ ਆਇਆ ਹੈਗਾ? ਅੱਛਾ ਅੱਛਾ।
ਉਹ ਫਿਰ ਫਿਰ ਵਿਚਾਰਾ ਚਲੇ ਗਿਆ। ਮੈਂ ਕਿਹਾ ਚਾਹ ਪੀ ਲੈ ਭਾਈ, ਚਾਹ ਭਾਈ ਕਹਿੰਦਾ ਚਾਹ ਨਹੀਂ ਪੀਣੀ ਮੈਂ।
ਹੁਣ ਬਾਈ ਇੱਕ ਦੋ ਦਿਨ ਬਾਅਦ ਨਾ ਇਹਦੀ ਥੋੜੀ ਥੋੜੀ ਗਡਾਈ ਕਰਦੀ ਆਪਾਂ ਹਨਾ
ਬਾ ਹੁਣ ਕਿਹਦੀ
ਪਿਆਜ਼ਾਂ ਦੀ।
ਪਿਆਜ਼ਾਂ ਦੀ ਗੜਾਈ ਕਰੂੰਗੇ, ਇੰਨੇ ਮਾੜਾ ਜਿਹਾ ਅੱਠ ਲੈਂਦੇ
ਹਾਂ ਹਾਂ, ਗਡਾਈ ਹੁੰਦੀ ਫਿਰ ਇਹਨਾਂ ਦੀ।
ਅੱਠ ਤੇ ਫੇਰ ਕਰਾਂਗੇ।
ਹਾਂ ਹਾਂ ਹਾਂ। ਅੱਜ ਮਹਿਕ ਦੀ ਡਿਊਟੀ ਲਾਈ ਤੇ ਮੈਂ ਗੁੱਜਰ ਬਾਈ ਨਾਲ ਪੱਤੇ ਕਢਾ ਲਈ ਬਾਹਰ, ਉਹ ਵੀ ਯਾਰ ਅਣਗੌਲੀ ਕਰ ਦਿੰਦਾ ਮੜੀ ਜੀ।
ਕਿਹਦੀ
ਮਹਿਕ ਨੂੰ ਕਿਹਾ ਤਾਂ ਹੁਣ ਸੁੱਕ ਲੈਣ ਤੇ ਕੱਲ੍ਹ ਨੂੰ ਕੱਢਾਂਗੇ ਪੱਤੇ ਯਾਰ ਇਹ।
ਕੱਢ ਲਾ ਹੁਣ ਪੱਤੇ ਤਾਂ ਹੁਣ ਬਾਅਦ ਚ ਬਗੀ ਗਿਰੀ ਤੇ
ਹਾਂ ਹਾਂ ਹਾਂ। ਸਬਜ਼ੀ ਬਣ ਜੂ?
ਇੱਕ ਪਕੌੜੇ ਬਣ ਜਾਣਗੇ, ਸਬਜ਼ੀ ਤਾਂ ਨਹੀਂ ਬਣਦੀ ਹਾਲੇ। ਗੋਭੀ ਤੇ ਮੈਂ ਪਕੌੜੇ ਬਣ ਜਾਣਗੇ।
ਉਹ ਫੁੱਲ ਛੋਟੇ ਆ ਨਾ ਇੰਨੇ, ਇੱਕ ਉੱਧਰ ਉਹ ਉੱਥੇ ਹੋ ਗਏ ਬੜਾ
ਹਾਂ, ਫੁੱਲ ਛੋਟੇ ਆ ਹਾਲੇ। ਹਾਂ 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 ਹਾਂ
ਹੋ ਜਾਣ ਦੇ ਇੰਨੇ।
ਹੋ ਜਾਣ ਦੇ, ਹੋ ਜਾਣ ਦੇ ਭਾਈ, ਹੋ ਜਾਣ ਦੇ, ਹੋ ਜਾਣ ਦੋ ਭਾਈ।
ਮੂਲੀ ਉਹ ਪਈ ਹੈ ਜੇ ਜਾਣੀ, ਉਹ ਉਹਦੇ ਕਿੱਡੀ ਬੜੀ, ਉਹ ਵੱਟ ਤੇ ਦੇਖੋ।
ਹੂੰ ਹੁਣ ਥੋੜਾ ਜਿਹਾ ਨਾ ਵੀ ਠੰਡ ਦਾ ਪਤਾ ਲੱਗਣ ਲੱਗਿਆ ਵੀ ਇਹ ਜਿਹੜਾ ਮੀਂਹ ਪੈਣਾ ਹੁਣ, ਇਹਦੇ ਨਾਲ ਇੱਕ ਤਾਂ ਠੰਡ ਵੱਧ ਜਾਣੀ, ਇੱਕ ਗਰਦ ਬਹੁਤ ਚੜੀ ਹੋਈ ਸੀ ਉੱਪਰ, ਖੌਰਾ ਜਿਹੜਾ ਉਹ ਦਬ ਜੂਗਾ ਥੋੜਾ ਜਿਹਾ।
ਹੂੰ ਹਾਂ, ਉਹ ਤਲੇ ਵਾਲੇ।
ਇੱਕ ਵਾਰ ਤੇਜ਼ ਜਿਹਾ ਮੀਂਹ ਪੈ ਜੇ ਪੈ ਜਾਵੇ ਨਾ ਇਹ, ਫਿਰ ਗੱਲ ਜੀ ਬਣਨੀ ਆ।
ਠੰਡ ਤਾਂ ਪੂਰੀ ਹੈ।
ਹਾਂ,
ਠੰਡ ਹੁਣ ਤਾਂ ਵੀ ਕਿਆ ਕਰੀਏ,
ਗੁੱਜਰ ਕਹਿੰਦਾ ਮੈਨੂੰ ਠੰਡੀ ਨਹੀਂ ਲੱਗਦੀ ਹੈਗੀ। ਦੱਸ
ਲੱਗਦੀ ਆ ਬੁੜਿਆਂ ਨੂੰ ਠੰਡੇ ਲੱਗਣੀ।
ਬਾਈ ਗੁੱਜਰ ਵੀ ਜੇ ਜੇ ਤੂੰ ਬੁੜਾ ਹੋ ਗਿਆ ਨਾ, ਬਸ ਜ਼ਮੀਨ ਨਿੱਘਰ ਜਾਣੀ, ਜ਼ਮੀਨ ਆਸਮਾਨ ਪੜ ਜਾਣਾ।
ਆਹੋ, ਜ਼ਮੀਨ ਤੇ ਬੈ ਜਾ ਤੂੰ ਮੇਰੀ ਸਬਜ਼ੀ ਸੂਜੀ
ਹਾਂ, ਉਹ ਸਬਜੀ ਸੁਬਜੀ ਸਾਰਾ ਕੁਝ ਤਾਂ ਐਂ ਦੰਦੇ ਤੈਨੂੰ ਸਬਜੀ ਤੇਰੇ ਅੰਦਰ ਇੰਨੀ ਤਾਂ ਰੱਖੀ ਸਬਜੀ ਕੱਲ ਦੀ, ਜਿਹੜੀ ਤੂੰ ਕਹਿੰਦਾ ਮੈਂ ਇੰਨੀ ਬਚਾਈ ਹੋਈ ਮੇਰੇ ਕੋਲ ਪਈ ਆ ਸਬਜੀ, ਤੈਨੂੰ ਦੰਦਾ ਉਹਦੇ ਨਾਲ ਮੈਂ ਹੁਣ ਗਰਮ ਕਰਦੇ ਆ। ਇੰਨੇ ਲਿਆਂਦੇ ਆ ਕੱਲ ਦੇ ਕਿ ਇੱਥੇ ਸਾਡੇ ਲੰਗਰ ਚੱਲਦਾ ਤਾ। ਹੁਣ ਤਿੰਨ ਚਾਰ ਦਿਨ ਦੀ ਮੈਨੂੰ ਟੈਨਸ਼ਨ ਨਹੀਂ ਤੀ ਹੈਗੀ। ਹਾਂ, ਉਹ ਇੰਨੀ ਟੈਨਸ਼ਨ ਫਿਰ ਮੈਨੂੰ ਤੇਰੀ ਲੈਣੀ ਪੈਂਦੀ ਯਾਰ।
ਤਿੰਨ ਗੇੜਾ ਚਾਹ ਪੀ ਕੇ ਆਏ, ਪੀ ਪੀ ਨੂੰ ਗਏ ਪਕੌੜੇ ਹਲਵਾ।
ਉਹ ਪਰ ਤੂੰ ਤਾਂ ਰਹਿੰਦੀ ਇੱਥੇ ਦਾ, ਤੈਨੂੰ ਕਹਿੰਦਾ ਉੱਥੇ ਇੰਨੀ ਤਾਂ ਸਬਜ਼ੀ ਪਈ ਦੇਖ ਕਿੰਨੀ ਕਿੰਨੀ ਰੌਣਕਾਂ ਲੱਗੀਆਂ ਦੀ ਗੱਲ ਹਨਾ।
ਅੱਜ ਦੇਖ ਲੈ।
ਹਾਂ, ਇਹ ਬਈ ਇਤਿਹਾਸ ਬਣਨਾ ਤਾਂ ਲੋਕ ਗੈਦਰਿੰਗ ਕਰਨੀ ਦੀ। ਕੱਲ੍ਹ ਨਾ ਉੱਥੇ ਚਮਕੌਰ ਸਾਹਿਬ ਇੱਕ ਨਾ ਇੱਥੇ ਜਿਹੜਾ ਝੱਲ ਝੱਲੀਆਂ ਕਲਾਂ ਪਿੰਡ ਆ ਸਾਡੇ ਲਾਗੇ ਹੀ, ਉਹਨਾਂ ਮੁੰਡੇ ਦਾ ਗਰੁੱਪ ਹੈ ਵੀ ਉਹ ਦਸ ਤੋਂ ਬਾਰਾਂ ਮੁੰਡੇ ਗਰੁੱਪ ਆ, ਉਹ ਪੱਕਾ ਹੀ ਫਿਰ ਉਹਨਾਂ ਨੇ ਆਉਣੀ ਆ, ਉਹ ਗੱਲਾਂ ਫਿਰ ਗੈਦਰਿੰਗ ਹੋ ਜਾਂਦੀ ਕਹਿੰਦੇ। ਇਹ ਮਹਾਰਾਜ ਨੇ ਇਹ ਜਿਹੜਾ ਇਤਿਹਾਸ ਸਿਰਜਿਆ, ਜਿੱਦਾਂ ਹੁਣ ਅਸੀਂ ਮੈਂ ਬੰਤ ਬਾਈ ਉੱਥੇ ਸੇਵਾ ਕੀਤੀ ਕੱਲ੍ਹ, ਵਿੱਚ ਕਮੈਂਟ ਕਰਦੇ ਕਹਿੰਦੇ ਆ ਤੂੰ ਤਾਂ ਗੱਲਾਂ ਮਾਰਦਾ ਸੇਵਾ ਕਰਨੀ। ਮੈਂ ਕਿਹਾ ਜ਼ਿਆਦਾ ਫਿਰ ਮੇਰੇ ਪਿੱਛੇ ਜਿੱਦਾਂ ਹੁਣ ਗੁੱਜਰ ਬਾਈ ਦੇ ਪਿੱਛੇ ਪਿੱਛੇ ਮੈਂ ਕੈਮਰਾ ਰੱਖਦਾ, ਚੱਲ ਬਾਈ ਤੁਹਾਨੂੰ ਲੱਗਦਾ ਗੁੱਜਰ ਬਾਈ ਕਿੰਨਾ ਕੰਮ ਕਰਦਾ, ਹੁਣ ਜਦ ਮੈਂ ਕੰਮ ਕਰੂੰਗਾ ਗੁੱਜਰ ਬਾਈ ਵੀ ਤੂੰ ਕੈਮਰਾ ਫੜੀ ਫਿਰ। ਉਹ ਜਿਹੜਾ ਸੇਵਾ ਦਾ ਮੁਕਤ ਵਾਲਾ ਹੈ ਨੀ ਇੱਕ ਸੇਵਾ ਮੁਕਤੀ ਵਾਲਾ, ਉਹ ਇੱਦਾਂ ਹੀ ਕਰਦਾ, ਉਹ ਨਿਆਣੇ ਚੱਕੀ ਜਾਂਦੇ, ਇੱਕ ਬੰਦਾ ਪਿੱਛੇ ਕੈਮਰਾ ਕੈਮਰਾ ਬਈ ਉਹ ਟਿਊਨ ਜੀ ਲਾ ਦਿੰਦੇ ਭਾਵੁਕ ਜੀ, ਲੋਕ ਕਹਿੰਦੇ ਕਿੰਨੀ ਯਾਰ ਕਿੰਨਾ ਬੰਦਾ ਸੇਵਾ ਕਰਦਾ।
ਸਹੀ ਹੈ,
ਕੈਮਰੇ ਨਾਲ ਸੇਵਾ ਹੁੰਦੀ ਹੈ, ਕੈਮਰਾ ਬੰਦ ਕਰਕੇ ਸੇਵਾ ਕਰ ਲਵੇ।
ਸਹੀ ਬਾਤ ਹੈ।
ਹਾਂ ਚਲੋ ਭਾਈ ਉਹ ਵੀ ਚੰਗਾ ਕੰਮ ਕਰਦਾ ਉਹਦੇ ਨਾਲ। ਫਿਰ ਭਾਈ ਹੁਣ ਮੇਰੇ ਦੇਖ ਦੀ ਗੱਲ ਹੈ, ਜਿੱਥੇ ਬਾਹਰ ਗਿਆ ਹੋਇਆ ਤਾਂ ਮੈਂ ਜਿਹੜਾ ਮਨੁੱਖਤਾ ਦੀ ਸੇਵਾ ਵਾਲਾ, ਉਹ ਕਿਸੇ ਘਰਾਂ ਵੀਡੀਓ ਚੱਲਦੀ, ਕਹਿੰਦੇ ਇਹਦਾ ਇਹਦਾ ਪਤਾ ਕਰੋ ਬੰਦੇ ਨੂੰ ਅਸੀਂ ਪੰਜਾਹ ਹਜ਼ਾਰ ਭੇਜਣਾ ਵੀ ਬੰਦਾ ਚੰਗਾ ਕੰਮ ਕਰਦਾ, ਵੀ ਤਾਂ ਹੀ ਪਤਾ ਲੱਗਦਾ, ਜੇ ਹੁਣ ਪਤਾ ਹੀ ਲੱਗਣਾ ਹੈਗਾ ਜੋ ਬਗੈਰ ਕੈਮਰੇ ਸੋਸ਼ਲ ਮੀਡੀਆ ਤੇ ਇਹ ਚੀਜ਼ ਹੈ। ਹੈ ਗੁੱਜਰ ਬਾਈ, ਇਹ ਸਾਡੇ ਮੈਂ ਰੇਹ ਪਾਤ ਔਰ ਇੱਧਰ ਦਾ ਫਰਕ ਆ ਨਾ ਹੁਣ।
ਆਈ ਹੋਏ ਤੇ ਫੇਰ ਦੇਖੀ ਤੂੰ ਫਰਕ ਹੋਣਾ ਆ।
ਹਾਂ,
ਪੱਤੇ ਹੁਣ ਫੇਰ ਖਿੰਡ ਗਏ ਨਾ, ਪੱਤੇ ਜਿਹੜੇ ਹੈਗੇ ਉੱਪਰੋਂ ਸਾਰੇ ਗਿਰਨੇ।
ਹੁਣ ਇੱਕ ਗੱਲ ਹੋਰ ਕਰਨੀ, ਇੱਧਰ ਆ ਮੇਰੇ ਕੋਲ, ਤੈਨੂੰ ਗੱਲ ਸਮਝਾਵਾਂ ਇੱਕ। ਉਦਣ ਆਪਾਂ ਨੇ ਇੱਕ ਦਿਹਾੜੀਆ ਕਰ ਲੈਣਾ, ਭਲਾ ਕਿੱਦਣ?
ਕਿੱਦਾਂ ਗੜਾਈ ਕਰਨੀ ਕਿਉਂ?
ਜਿੱਦਣ ਪਾਣੀ ਲਾਉਣਾ ਆਪਾਂ ਨੇ। ਆਹ ਤੈਨੂੰ ਗੱਲ ਦੱਸਾਂ ਫਿਰ ਕਿਆ ਕਰਨਾ ਉਦਣ ਆਪਾਂ ਨੇ। ਜਿਹੜੀ ਆਹ ਲਾਈਨ ਹੈ ਗਬਲੀ ਬਾਈ, ਇਹ ਬੀਜ ਮੈਂ ਜਾਣ ਕੇ ਤਾਂ ਜ਼ਿਆਦਾ ਪਾਇਆ ਤਾ ਇਹਦੇ ਵਿੱਚ, ਤਾਂ ਇਹਨਾਂ ਨੂੰ ਇੱਕ ਇੱਕ ਬੂਟਾ ਕਰ ਦੇਣਾ ਇਹ। ਜਿੱਦਾਂ ਹੁਣ ਆਹ ਇਹਦੇ ਹੈ ਨਹੀਂ ਇੱਥੇ ਲਾਈਨ ਦੇ ਵਿੱਚ ਬੂਟੇ ਹੋਏ ਨਹੀਂ ਹੈਗੇ, ਤਿੰਨ ਬੂਟੇ ਇਹਦੇ ਵਿੱਚ ਲੱਗ ਜਾਣ। ਜਿੱਦਾਂ ਵਿੱਚ ਕੋਈ ਬੂਟੇ ਹੋਏ ਨੇ ਛਿੱਦ ਵਿਛੇੜੇ ਆ ਇਹਦਾ, ਉਹ ਉਹ ਜਿੱਦਾਂ ਉਹ ਨਹੀਂ ਹੁੰਦੀ ਧਾਨ ਲਾਉਂਦੇ ਹੁੰਦੇ ਆ, ਪਾਣੀ ਲਾ ਕੇ ਉਹ ਫਿਰ ਉੱਥੋਂ ਉੱਥੋਂ ਠੋਕ ਦੇਣੇ ਆਪਾਂ ਨੇ।
ਹੂੰ ਪਾਣੀ ਲਾ ਕੇ। ਇਹ ਪਤਾ ਕਿਆ ਜੀ, ਇਹ ਤੁਹਾਡੀ ਹੋਣੇ ਨਹੀਂ ਪੱਟ ਹੋਣੀ, ਜਦ ਮਾੜੀ ਜੀ ਨਾ ਏਡੀ ਏਡੀ ਹੋ ਗਈ ਜਦ ਪੱਟ ਕੇ ਲੱਗਣੀ, ਜਦ ਲੱਗਣੀ ਆ।
ਹਾਂ, ਉੱਡੀ ਉੱਡੀ ਉਹ ਕਹਿੰਦਾ ਮੈਂ ਵੀ ਵੀ ਗਿੱਠ ਤੇ ਥੋੜੀ ਹੋ ਗਈ, ਗਿੱਠ ਆਪਣਾ ਨੌ ਇੰਚ ਦਾ ਹੁੰਦਾ, ਵੀ ਚਾਰ ਚਾਰ ਇੰਚ ਦੀ ਹੋ ਗਈ।
ਹਾਂ, ਗਿੱਠ ਗਿੱਠ ਦੇ ਉੱਪਰ ਵੀ ਹੋ, ਉੱਪਰ ਵੀ ਹੋ ਜਾਵੇ ਫੇਰ ਵੀ ਕੋਈ ਨੁਕਸਾਨ ਨਹੀਂ।
ਨਾ ਨਾ ਚਾਰ ਚਾਰ ਦੀ ਨਹੀਂ, ਪੰਜ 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 ਛੇ ਛੇ ਇੰਚ ਦੀ ਹੋ ਗਈ ਫਿਰ।
ਨੁਕਸਾਨ ਉਹ ਇਹ ਤਾਂ ਬੜੀ ਹੋਈ ਤੇ ਲੱਗਣਾ, ਜੇ ਇਹਨੂੰ ਪੱਟ ਕੇ ਆਪਾਂ ਫਿਰ
ਹਾਂ ਹਾਂ, ਜਿੱਦਾਂ ਹੁਣ ਉਹ ਦੇਖੋ ਜਗ੍ਹਾ ਜੀ ਖਾਲੀ ਵਿੱਚ ਰਹੀ ਹੋਈ ਹੈ, ਜਿੱਦਾਂ ਹੁਣ ਜਿੱਥੇ ਜਿੱਥੇ ਹੋਈ ਹੋਈ ਨਾ, ਉਹ ਫਿਰ ਬੰਦੇ ਆਪਾਂ ਨੇ ਸਾਰੇ ਇੱਕ ਵਾਰੀ ਘੁਮਾ ਦੇਣਾ ਬੰਦਾ ਫਿਰ ਉੱਧਰ, ਫਿਰ ਦਿਹਾੜੀਆਂ ਕਰ ਲਾਂਗੇ ਇੱਕ, ਇਹ ਫਿਰ ਇਹਦੇ ਪਰ ਲੱਗਿਆ ਰਹੂਗਾ ਉਹ।
ਮੈਨੂੰ ਪਤਾ।
ਤਾਂ ਬਾਈ ਇੱਕ ਥੋੜੀ ਜਿਹੀ ਗਲਤੀ ਕਰਤੀ, ਪਰ ਇਹਦੇ ਵਿੱਚ ਕਿਆ ਕਰਿਆ, ਜਦ ਇਹ ਲਾਉਂਦੇ ਉੱਪਰ ਤਾਂ ਥੋੜ੍ਹੇ ਜਿਹੇ ਕੱਟਣੇ ਤੇ ਇਹ ਜਿੱਦਾਂ ਨਾ ਆਹ ਉੱਪਰ ਤੇ ਨਾ।
ਇਹ ਤਾਂ ਪਤਾ ਕੀ ਹੈ ਜੀ, ਤੁਸੀਂ ਸਮਝਦੇ ਨਹੀਂ ਇਹ ਗੱਲ।
ਹਾਂ ਹਾਂ
ਜਿੱਦਾਂ ਹੁਣ ਉੱਪਰ ਤੇ ਉਹ ਸੁੱਕ ਗਏ, ਇਹਨਾਂ ਨੇ ਸੁੱਕੇ ਹੋਏ ਨੇ, ਇਹ ਸਿੱਧੇ ਖੜੇ ਹੁਣ ਗੜੇ ਗੜੇ ਤੇ ਖੜੇ ਹੀ ਆ।
ਹਾਂ
ਹੁਣ ਜਿਹੜੇ ਨੇ ਲੰਬੇ ਆ ਉੱਪਰ ਤੇ ਸੁੱਕੀ ਜਾਣਾ ਇਹਨਾਂ ਸਿੱਧੇ।
ਹੂੰ ਹੂੰ ਹੂੰ
ਉਹ ਦੇਖੋ ਕਿੰਨਾ ਕਿੰਨਾ ਲੰਬਾ ਗੜਾ ਖੜਾ ਹੋਇਆ ਹੋਇਆ ਸੁੱਕਿਆ ਹੋਇਆ ਉਹ ਦੇਖੋ।
ਯਾਰ ਆਪਣਾ ਧਨੀਆ ਕਾਹਤੋਂ ਨਹੀਂ ਵੱਧ ਰਿਹਾ ਹੈ ਯਾਰ?
ਪਾਣੀ ਨੂੰ ਤਾਂ ਹੁਣ ਪਾਣੀ ਪੂਰਾ ਲੱਗਿਆ ਹੋਇਆ ਤੇ ਸ਼ੌਰੇ ਦਾ ਮੈਨੂੰ ਲੱਗਦਾ
ਪਾਣੀ ਵੀ ਲੱਗਿਆ ਹੋਇਆ, ਸ਼ੌਰੇ ਸ਼ੌਰਾ ਕਹਿ ਸਕਦੇ ਵੀ ਸ਼ੌਰੇ ਕਰਕੇ ਮਰ ਗਿਆ ਨਾ ਇਹ।
ਥੋੜਾ ਮੈਂ ਕਹਿ ਵੀ ਹਟਿਆ।
ਹੂੰ ਲੋ ਭਾਈ, ਅੱਜ ਦੀ ਲਾਈਵ ਵੀਡੀਓ ਦੀ ਆਪਣੀ, ਜਿੱਦਾਂ ਤੁਸੀਂ ਕਹਿੰਦੇ ਆ ਭਾਈ ਵੀਹ ਤੋਂ ਪੱਚੀ ਮਿੰਟ ਦੀ ਥੋੜ੍ਹੀ ਜਿਹੀ ਲਾਈਵ ਜ਼ਰੂਰ ਦਿਖਾ ਦੇ ਕਰੋ, ਉਹ ਆਪਾਂ ਨੇ ਭਾਈ ਆਪਣਾ ਵਾਅਦਾ ਪੂਰਾ ਕਰਤਾ। ਬਾਕੀ ਹੁਣ ਤੁਹਾਡਾ ਤੁਹਾਡਾ ਹੈ ਵੀ ਤੁਸੀਂ ਕਿੱਥੋਂ ਦੇਖਦੇ, ਤੁਹਾਡੇ ਵਾਲੀ ਸਾਈਡ ਮੀਂਹ ਪਿਆ ਤੇ ਜੇ ਤੁਸੀਂ ਬਾਹਰ ਤੇ ਵੀ ਦੇਖਦੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿੱਥੋਂ ਕਿੱਥੋਂ ਵੀਡੀਓ ਦੇਖੀ ਜਾ ਰਹੀ ਹੈ, ਵੀ ਇੱਥੋਂ ਤੁਹਾਡੇ ਵੱਲ ਮੀਂਹ ਮੌਸਮ ਇਹ ਦੱਸਿਓ ਵੀ ਕਿੰਨੇ, ਜੇ ਤੁਸੀਂ ਜੇ ਆਸਟ੍ਰੇਲੀਆ ਦੇ ਦੇਖਦੇ ਆ ਇਹ ਦੱਸਿਓ ਵੀ ਇੱਥੇ ਕਿੰਨੇ ਡਿਗਰੀ ਟੈਂਪਰੇਚਰ ਹੈ। ਜਿੱਦਾਂ ਹੁਣ ਨਿਊਜ਼ੀਲੈਂਡ, ਪਿਛਲੇ ਸਾਲ ਮੈਂ ਨਿਊਜ਼ੀਲੈਂਡ ਦੇ ਨਾ ਦਿਨਾਂ ਦੇ ਵਿੱਚ ਬਾਈ ਉੱਥੇ ਗਰਮੀ ਹੈ, ਪੂਰੀ ਗਰਮੀ ਪੈ ਰਹੀ ਇਸ ਟਾਈਮ ਉੱਥੇ, ਪੱਖੇ ਲੱਗੇ ਹੋਏ, ਏਸੀ ਲੱਗੇ ਹੋਏ।
ਅੱਛਾ ਜੀ,
ਤੇ ਇੱਥੇ ਹੁਣ ਠੰਡ ਜਿਹਨੂੰ ਹੁਣ ਇੱਥੇ ਸਾਡੇ ਅੱਜ ਇੱਥੇ ਪੰਜ ਛੇ ਟੈਂਪਰੇਚਰ ਹੈ। ਮਨਾਲੀ ਸਾਈਡ ਹੋਰ ਵੀ ਠੰਡ ਹੈ ਇੱਦਾਂ,
ਠੰਡ ਨੂੰ ਠੰਡ ਮਾਰਦੀ ਹੈ,
ਠੰਡ ਨੂੰ ਠੰਡ ਮਾਰਦੀ ਆ। ਉਹ ਕਿੱਦਾਂ
ਤੈਨੂੰ ਪਤਾ ਹੀ ਹੈ।
ਯਾਰ ਗੁੱਜਰ ਵੀ ਠੰਡ ਨੂੰ ਠੰਡ ਮਾਰਦੀ ਆ, ਆਪੇ ਗੱਲ ਕਰਕੇ ਆਪੇ ਹੱਸ ਗਿਆ। ਕਿਹੇ ਜੀ ਯਾਰ, ਕਿੰਨੀ ਸੋਹਣੀ ਫੁੱਦੂ ਜੀ ਗੱਲ ਕਰੀ ਯਾਰ ਤੈਂ।
ਉਹ
ਲਓ ਭਾਈ, ਧੰਨਵਾਦ। ਤੇ ਹੁਣ ਮੈਂ ਤੇ ਗੁੱਜਰ ਬਾਈ ਬੈਠੀਏ, ਘੜੀ ਪਿਆਰ ਦੀਆਂ ਗੱਲਾਂ ਕਰੀਏ।
ਬੈਠੇ।
ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹੁਣ ਕੱਲ੍ਹ ਨੂੰ। ਥੋੜਾ ਲਾਈਵ ਨਾ ਅੱਜ ਥੋੜਾ ਜਿਹਾ ਇੱਕ ਦੋ ਪ੍ਰੋਬਲਮ ਜੀ ਕਰਕੇ ਅੱਜ ਸਵੇਰੇ ਮਿਸਤਰੀਆਂ ਦਾ ਥੋੜਾ ਗਾਹ। ਤੁਸੀਂ mahal vlogs ਪਰ ਦੇਖਿਓ ਕਿਆ ਚੱਕਰ ਹੋਇਆ ਮਿਸਤਰੀਆਂ ਦਾ।
ਮਿਸਤਰੀ ਆਏ ਨੇ?
ਮਿਸਤਰੀ ਆਇਓ, ਮੈਂ ਹੁਣ ਦੂਜੇ ਚੈਨਲ ਪਰ ਦੇਖਣਗੇ mahal vlogs ਪਰ, ਉਹਨਾਂ ਕਿਆ ਗਾਹ ਪਿਆ, ਕਿਆ ਚੱਕਰ ਖੜਾ ਹੋਇਆ।
ਹੂੰ।
ਇੱਜ਼ਤ ਨਹੀਂ ਤੇ ਰਹਿਣੀ ਹੈਗੀ ਯਾਰ ਬੰਦੇ ਦੀ। ਉਹ ਦਿਹਾੜੀ ਜ਼ਿਆਦਾ ਮੰਗਦੇ ਤੇ
ਦਿਹਾੜੀ ਜਿੰਨੀ ਕਰੀ ਹੋਈ ਉਨੀ ਓ ਦੇਣੀ ਦਿਹਾੜੀ, ਹੋਰ ਹੋਰ ਕਿੰਨੀ ਕੁ ਦੇਣੀ ਆ?
ਨਾ ਮੈਂ ਕਿਹਾ ਸਾਡੇ ਇਲਾਕੇ 'ਚ ਤਾਂ ਇੰਨੀ ਚੱਲਦੀ ਹੈ।
ਹਾਂ।
ਮੈਂ ਕਿਹਾ ਫਿਰ ਜੇ ਮੈਂ ਤੁਹਾਨੂੰ ਦੇਤੀ ਬੱਧੀ, ਸਾਡੇ ਲੋਕਾਂ ਜਿੰਨੇ ਇੱਧਰ ਕਿਸਾਨ ਆ ਸਾਰੇ ਰੌਲਾ ਪਿਆ ਮੈਂ ਮੂੰਹ ਜਾ ਮੂੰਹ ਅੱਡਦੇ।
ਆ ਫਿਰ ਫਿਰ ਅਗਲਾ ਹਰੇਕ ਹੱਥ ਫੇਰ ਮੂੰਹ ਬਾ ਅੱਡੂਗਾ, ਫੇਰ ਮੂੰਹ ਅੜਦੇ ਆ ਬਈ ਹਾਂ ਭਾਈ ਸਾਨੂੰ ਤਾਂ ਉਹਨੇ ਦਿੱਤੀ ਆ।
ਮੈਂ ਕਿਹਾ ਭਾਈ ਇੰਨੀ ਲੈਣੀ ਤਾਂ ਲਓ ਭਾਈ। ਹਾਂ, ਕਈ ਬੰਦੇ ਇਦਾਂ ਹੀ ਐ, ਉਹ ਅੜ ਜਾਂਦੇ ਆ।
ਸਹੀ ਆ।
ਹੂੰ।
ਜੇ ਹੁਣ ਇੱਕ ਦਿਨ ਵੀ ਵਿਹਲਾ ਰਹਿ ਗਿਆ, ਫਰਕ ਪੈ ਗਿਆ।
ਫਰਕ ਉਹ ਤਾਂ ਹੈ ਉਹ ਫਿਰ।
ਹਾਂ,
ਹੁਣ ਭਈਏ ਕਾਹਤੇ ਨਹੀਂ ਵਿਹਲੇ ਰਹਿੰਦੇ।
ਹੁਣ ਬਾਈ ਕੰਮ ਮਿਲੀ ਹੋ ਜਾਂਦਾ ਬਾਈ, ਕੰਮ ਦੀ ਕਮੀ ਨਹੀਂ ਆ ਭਾਈ। ਜਿਹੜੇ ਕਹਿੰਦੇ ਇੱਥੇ ਕੰਮ ਨਹੀਂ ਨਾ ਪੰਜਾਬ ਦੇ ਵਿੱਚ, ਆ ਜਾਓ ਭਾਈ, ਮੇਰੇ ਕੋਲ ਹਾਲੇ ਦੋ ਢਾਈ ਮਹੀਨੇ ਕੰਮ ਹੈਗਾ, ਕੰਮ ਵਾਧੂ ਇੱਥੇ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਹੁਣ ਤਾਂ ਆਪਾਂ ਬੰਦੇ ਕਰ ਦਿੰਦੇ ਲਾਈਵ।